ਦੇ ਵਿੱਚ 8 ਤਰੀਕ ਨੂੰ ਕਾਸੋ ਆਪਰੇਸ਼ਨ ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਤੇ ਪੂਰੇ ਬਠਿੰਡੇ ਦੇ ਵਿੱਚ ਲਾਂਚ ਕੀਤਾ ਗਿਆ ਸੀ। ਉਹਦੇ ਵਿੱਚ ਸੀਆਈਏ ਸਟਾਫ 1 ਵੱਲੋਂ ਦੋ ਦੋਸ਼ੀ ਗ੍ਰਿਫਤਾਰ ਕੀਤੇ ਗਏ ਸੀ ਤੇ 200 ਗ੍ਰਾਮ ਟੋਟਲ ਉਹਨਾਂ ਤੋਂ ਹੈਰੋਇਨ ਬਰਾਮਦ ਕੀਤੀ ਗਈ ਸੀ। ਇਹ ਦੋਨੋਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਪੁਲਿਸ ਰਿਮਾਂਡ ਇਹਨਾਂ ਦਾ ਹਾਸਿਲ ਕੀਤਾ ਗਿਆ ਸੀ ਤੇ ਇਹਨਾਂ ਦੇ ਅਸੀਂ ਬੈਕਵਰਡ ਲਿੰਕੇਜ 'ਚ ਵੀ ਜਿਹੜੇ ਬੰਦੇ ਦਾ ਨਾਂ ਆਇਆ ਸੀ, ਉਹਦੀ ਵੀ ਅਸੀਂ ਪਛਾਣ ਕਰ ਲਈ ਹੈ ਤੇ ਉਹਨੂੰ ਫੜਨ ਲਈ ਵੀ ਅਸੀਂ ਐਫਰਟਸ ਕਰਨ ਰਹੇ ਹਾਂ ਤੇ ਹੁਣ ਜੁਡੀਸ਼ੀਅਲ ਕਸਟਡੀ 'ਚ ਦੋਨੋਂ ਦੋਸ਼ੀ ਅਸੀਂ ਭੇਜ ਚੁੱਕੇ ਹਾਂ।
ਕਿਹੜੀ ਜਗ੍ਹਾ ਤੋਂ ਫੜੇ ਸੀ?
ਇਹਨਾਂ ਨੂੰ ਸਿਵਲ ਲਾਈਨ ਏਰੀਆ 'ਚੋਂ ਫੜੇ ਸੀ ਅਸੀਂ ਤੇ ਸਿਵਲ ਲਾਈਨ ਪੁਲਿਸ ਸਟੇਸ਼ਨ ਦੇ ਵਿੱਚ ਅਸੀਂ ਐਫਆਈਆਰ ਰਜਿਸਟਰ ਕੀਤੀ ਸੀ। ਕੰਮਕਾਜ ਕੁਛ ਨਹੀਂ, ਇਹਨਾਂ ਤੇ ਪਹਿਲਾਂ ਵੀ ਐਨਡੀਪੀਐਸ ਐਕਟ ਦੇ ਤਹਿਤ ਮੁਕੱਦਮੇ ਦਰਜ ਨੇ ਤੇ ਹਜੇ ਤੋਂ ਉਹ ਕੋਈ ਵੀ ਕੰਮਕਾਜ ਨਹੀਂ ਕਰਦੇ ਸੀ। ਇੱਥੇ ਕੋਈ ਕਿਰਾਏ ਦਾ ਮਕਾਨ ਲੈ ਕੇ ਇੱਥੇ ਰਹਿ ਰਹੇ ਸੀ ਤੇ ਉੱਥੇ ਹੀ ਆਪਣੇ ਨਸ਼ੇ ਦਾ ਕੰਮ ਕਾਜ ਕਰਦੇ ਸੀ। ਇੱਕ ਦੋਸ਼ੀ ਇਹਨਾਂ ਦੇ ਵਿੱਚ ਫਰੀਦਕੋਟ ਦਾ ਰਹਿਣ ਵਾਲਾ ਹੈ, ਜਿਹੜਾ ਇੱਥੇ ਬਠਿੰਡੇ, ਜਿਹੜਾ ਦੂਜਾ ਦੋਸ਼ੀ ਹੈ, ਗਲੀ ਨੰਬਰ 3 ਕ੍ਰਿਸ਼ਨਾ ਕਲੋਨੀ ਦਾ ਰਹਿਣ ਵਾਲਾ। ਦੋਨੋਂ ਇਕੱਠੇ ਹੀ ਇੱਥੇ ਜਿਹੜੇ ਹੈਗੇ ਆ ਸਿਵਲ ਲਾਈਨ ਏਰੀਆ ਦੇ ਵਿੱਚ ਫੜੇ ਗਏ ਸੀ।